ਦੇਖੋ ਪਤੀ ਪਤਨੀ ਨੇ ਕਿਵੇਂ ਵਿਅਕਤੀ ਨੂੰ ਬਣਾਇਆ ਆਪਣਾ ਸ਼ਿਕਾਰ ਵਿਅਕਤੀ ਨੂੰ ਲੱਖਾਂ ਰੁਪਏ ਠੱਗ ਕੇ ਨਹੀਂ ਭੇਜਿਆ ਕੈਨੇਡਾ ਜੋ ਤਾਂ ਜੋੜੇ ਦੇ ਖਿਲਾਫ ਧੋਖਾਧੜੀ ਦਾ ਕੇਸ ਹੋਇਆ ਦਰਜ 에ਜੰਟ ਕਿਵੇਂ ਬਣਾਉਂਦੇ ਨੇ ਲੋਕਾਂ ਨੂੰ ਆਪਣਾ ਸ਼ਿਕਾਰ ਦੇਖੋ ਇਹ ਖਾਸ ਰਿਪੋਰਟ ਸਤਿ ਸ੍ਰੀ ਅਕਾਲ ਡੈਨਿੰਗ ਸਵੇਰਾ ਟੀਵੀ ਤੇ ਤੁਹਾਡਾ ਸਵਾਗਤ ਹੈ ਮੈਂ ਹਾਂ ਪਰਮਿੰਦਰ ਸਿੰਘ ਅਕਸਰ ਹੀ ਪੰਜਾਬ ਦੇ ਲੋਕਾਂ ਦੇ ਵਿੱਚ ਵਿਦੇਸ਼ਾਂ ਵੱਲ ਜਾਣ ਦਾ ਰੁਝਾਨ ਵਧਦਾ ਹੀ ਜਾ ਰਿਹਾ ਤਾਂ ਜੋ ਵਿਦੇਸ਼ਾਂ ਦੇ ਵਿੱਚ ਜਾ ਕੇ ਘਰ ਦੇ ਹਾਲਾਤਾਂ ਨੂੰ ਸਹੀ ਕਰ ਸਕੇ ਪਰ ਇਸੇ ਹੀ ਲਾਲਚ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਠੱਗੀ ਦਾ ਸ਼ਿਕਾਰ ਹੁੰਦੇ ਨਜ਼ਰ ਆ ਰਹੇ ਨੇ ਤੁਹਾਨੂੰ ਦੱਸ ਦਈਏ ਕਿਵੇਂ ਏਜੰਟ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਸਭ ਤੋਂ ਪਹਿਲਾਂ ਏਜੰਟ ਘੱਟ ਪੈਸੇ 'ਚ ਕੈਨੇਡਾ ਭੇਜਣ ਦੀ ਐਡ ਬਣਾਉਂਦੇ ਨੇ ਫਿਰ ਉਸ ਨੂੰ ਆਪਣੇ ਸੋਸ਼ਲ ਪੇਜ ਤੇ ਵਰਨ ਕਰਦੇ ਨੇ ਜਿਸ ਤੋਂ ਦੇਖ ਕੇ ਲੋਕ ਇਨ੍ਹਾਂ ਏਜੰਟਾਂ ਦੇ ਦਫ਼ਤਰ ਆ ਜਾਂਦੇ ਨੇ ਫਿਰ ਏਜੰਟ ਉਹਨਾਂ ਨੂੰ ਅਜਿਹੀਆਂ ਗੱਲਾਂ ਕਰਦੇ ਨੇ ਜਿਸ ਦੇ ਨਾਲ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਾਲ ਵਿੱਚ ਫਸ ਜਾਂਦੇ ਨੇ ਫਿਰ ਕਿਸੇ ਨਾ ਕਿਸੇ ਕੰਟਰੀ 'ਚ ਭੇਜਣ ਦੇ ਲਈ ਲੱਖਾਂ ਰੁਪਏ ਲੈ ਲੈਂਦੇ ਨੇ ਕਹਿ ਦਿੰਦੇ ਨੇ ਕਿ 2 ਜਾਂ 3 ਮਹੀਨਿਆਂ ਤੱਕ ਤੁਹਾਡਾ ਵੀਜ਼ਾ ਆ ਜਾਊਗਾ ਜਦੋਂ ਸਮਾਂ ਬੀਤਣ ਤੋਂ ਬਾਅਦ ਵੀਜ਼ਾ ਨਾ ਆਉਣ ਤੇ ਉਹਨਾਂ ਦਾ ਫੋਨ ਚੁੱਕਣਾ ਵੀ ਬੰਦ ਕਰ ਦਿੰਦੇ ਨੇ ਜੀ ਹਾਂ ਬਿਲਕੁਲ ਅਜਿਹਾ ਇੱਕ ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ ਜਿੱਥੋਂ ਦੇ ਰਹਿਣ ਵਾਲੇ ਪਤੀ ਪਤਨੀ ਨੇ ਇੱਕ ਵਿਅਕਤੀ ਨੂੰ ਕੈਨੇਡਾ ਭੇਜਨ ਦੇ ਨਾਲ ਲੱਖਾਂ ਰੁਪਏ ਠੱਗਲੇ ਤੁਹਾਨੂੰ ਦੱਸ ਦਈਏ ਕਿ ਮੁਸ਼ਕਾਬਾ ਦੇ ਵਸਨੀਕ ਅਮਰਿੰਦਰ ਸਿੰਘ ਨੂੰ ਕੈਨੇਡਾ ਭੇਜਨ ਦੇ ਨਾਲ ਨਾਮ ਤੇ ਵਿਉਂਤਾ ਜੋੜੇ ਨੇ ਆਪਣਾ ਸ਼ਿਕਾਰ ਬਣਾਇਆ ਉਸ ਤੇ ਕਰੋ ਲੱਖਾਂ ਰੁਪਏ ਠੱਗਲੇ ਠੱਗੀ ਦਾ ਸ਼ਿਕਾਰ ਕੋਈ ਵਿਅਕਤੀ ਨੇ ਦੱਸਿਆ ਕਿ ਅਮਰਿੰਦਰ ਸਿੰਘ ਵਾਸੀ ਸੰਧੂ ਕਲਾ ਬਰਨਾਲਾ ਤੇ ਉਸ ਦੀ ਪਤਨੀ ਕਿਰਨਦੀਪ ਕੌਰ ਵਾਸੀ ਮਾਸ਼ੀਵਾਲਾ ਸਾਹਿਬ ਤੇ ਉਸ ਨੂੰ 6 ਮਹੀਨੇ ਦੇ ਅੰਦਰ ਕੈਨੇਡਾ ਭੇਜਨ ਦਾ ਝਾਂਸਾ ਦੇ ਕੇ ਉਸ ਉਹਨਾਂ ਨੂੰ ਆਪਣਾ ਵੱਲੋਂ ਲਿਖਿਆ ਅਰਥਿਆ ਬਿਆਨ ਦੇ ਕੇ ਉਹਨਾਂ ਦੇ ਕੋਲੋਂ 3 ਲੱਖ ਰੁਪਏ ਵਸੂਲੇ ਜਿਸ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਵੀਜ਼ਾ ਭੇਜਿਆ ਵਾਰ-ਵਾਰ ਵਿਅਕਤੀ ਰਿਵ ਲੋਕ ਕੈਨੇਡਾ ਤੇ ਚੰਦਰ ਸੰਬੰਧ ਦੇ ਵਿੱਚ ਏਜੰਟ ਪਤੀ ਪਤਨੀ ਨੂੰ ਪੁੱਛਿਆ ਗਿਆ ਤਾਂ ਪਹਿਲਾਂ ਤਾਂ ਕੋਈ ਨਾ ਕੋਈ ਪਹਾਨਾ ਲਾ ਕੇ ਉਹਨਾਂ ਨੂੰ ਲਾੜੇ ਲੁੰਦੇ ਨੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ ਫਿਰ ਅਗਸਤ 2024 ਨੂੰ SSP ਖੰਨਾ ਨੇ ਸ਼ਿਕਾਇਤ ਦਿੱਤੀ ਕਿ ਜਿਸ ਤੋਂ ਬਾਅਦ ਫਰੋਡ ਪਤੀ ਪਤਨੀ ਦੇ ਖਿਲਾਫ ਮਾਮਲਾ ਦਰਜ ਕਰ ਅਗਲੇ ਕਾਰਵਾਈ ਸ਼ੁਰੂ ਕਰ ਦਿੱਤੀ ਪੁਆਨੂ ਦੱਸਦੀ ਹੈ ਕਿ ਦੋਨਾਂ ਦੇ ਖਿਲਾਫ ਧਾਰਾ 406 420 120 ਤਹਿਤ ਕੇਸ ਦਰਜ ਕਰਕੇ ਜਲਦ ਤੋਂ ਜਲਦ ਇਹਨਾਂ ਨੂੰ ਸਲਾਖਾ ਦੇ ਪਿੱਛੇ ਭੇਜਣ ਦੀ ਗੱਲ ਆਕ ਗਈ ਲੋੜ ਆ ਸਾਨੂੰ ਇਹਨਾਂ ਫਰੋਡ ਏਜੰਟਾ ਦੇ ਖਿਲਾਫ ਆਵਾਜ਼ ਚੁੱਕਣ ਦੀ ਤਾਂ ਜੋ ਇਹਨਾਂ ਦੇ ਵੱਲੋਂ ਭੋਲੇ-ਭਾਲੇ ਲੋਕਾਂ ਨੂੰ ਆਪਣੇ ਚਾਲ ਵਿੱਚ ਫਸਾ ਕੇ ਉਹਨਾਂ ਦੇ ਕੋਲੋਂ ਮੋਟੀਆਂ ਰਕਮਾਂ ਲੈ ਕੇ ਤੇ ਉਹਨਾਂ ਦੇ ਨਾਲ ਫਰੋਡ ਕਰਦੇ ਨੇ ਉਸ ਤੋਂ ਬਾਅਦ ਕੀ ਕਰਦੇ ਨੇ ਫਰੋਡ ਕਰਨ ਤੋਂ ਬਾਅਦ ਇਹ ਦਫਤਰ ਬੰਦ ਕਰਕੇ ਭੱਜ ਜਾਂਦੇ ਨੇ ਲੋੜ ਹੈ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੇਰਾ ਨਾਮ ਯਰਮੰਦਰ ਸਿੰਘ ਹੈ ਪਿੰਡ ਮੋਸ਼ਕਵਾਦਾ ਦਾ ਰਹਿਣ ਵਾਲਾ ਹਾਂ ਇਹਨੇ ਕੁੜੀ ਨੇ ਕਰੰਦੀਪ ਕੌਰ ਨੇ ਮੈਨੂੰ ਵੀਜਾ ਕੈਨੇਡਾ ਆ ਵੀਜਾ ਲਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀ ਮੈਨੂੰ ਪੈਸੇ ਦਿੱਤੇ ਸੀ ਪਹਿਲਾਂ ਇਹਨੇ 13000 ਰੁਪਏ ਲੱਤਾ ਤੀਏ ਜੀ ਮੇਰੀ ਕੈਨੇਡਾ ਦੀ ਰਿਫਿਊਜ਼ ਲਾਈ ਹੋਈ ਸੀਗੀ ਉਦੋਂ ਕਲੀਅਰ ਕਰਾਉਣ ਬਾਅਦ ਤੇ ਨੇ ਮੇਰੇ ਤੋਂ 13000 ਰੁਪਇਆ Google Pay ਕਰਾਇਆ ਠੀਕ ਹੈ ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ ਉਹਦੇ ਲਈ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਇਆ ਦੇਣਾ ਪੈਣਾ ਈ ਉਹ ਮੈਂ RTGS ਕਰਿਆ ਠੀਕ ਹੈ ਇਹਨਾਂ ਦੇ ਅਕਾਊਂਟ ਤੇ ਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛ ਰਾ ਰਿਹਾ ਇਹ ਕਹਿੰਦੇ ਹਜੇ ਟਾਈਮ ਲੱਗੂਗਾ ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ ਹੈ ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਹੈ ਉਹਦੇ ਕਰਕੇ ਕਹਿੰਦੇ ਥੋੜਾ ਟਾਈਮ ਲੱਗੂਗਾ ਈ ਚਲੋ ਉਸ ਤੋਂ ਬਾਅਦ ਫੇਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ ਇਹਦੇ ਘਰ ਹਸਬੰਦ ਨੇ ਫੋਨ ਬੰਦ ਕਰਤਾ ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜੇ ਵਾਸਤੇ ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਫਿਰ ਉਹ ਜਦੋਂ ਇਹਨਾਂ ਨੂੰ ਸ਼ਕਤੀ ਬਾਰੇ ਪੁੱਛਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਇਹ ਘਟਨਾ ਵੀ ਇਹ 6 ਜੂਨ 2023 ਚ ਇਹਨੇ ਮੈਂ ਆਟੀਐਸ ਕਰੇ 3 ਲੱਖ ਰੁਪਏ ਉਸ ਤੋਂ ਬਾਅਦ ਕੋਈ ਰਸਤਾ ਨਹੀਂ ਉਹਨਾਂ ਨੇ ਫਿਰ ਤੋਂ ਨਹੀਂ ਨਹੀਂ ਇਹਨਾਂ ਨੇ ਆਪਣੇ ਨਾਲ ਮੁੜ ਕੇ ਨਾ ਕੋਈ ਸੰਪਰਕ ਨਹੀਂ ਕਰਿਆ ਜੀ। ਹੁਣ ਤੁਸੀਂ ਹੁਣ ਫੇਰ ਥਾਣੇ ਗਏ ਹੋ ਕੀ ਰਿਪੋਰਟ ਦਰਜ ਕਰਾਈ ਗਿਆ? ਹਾਂ ਜੀ ਪਹਿਲਾਂ ਐਸਐਸਪੀ ਦੇ ਦਰਖਾਸਤ ਲਖਾਈ ਤੀਗੀ। ਉਹਨਾਂ ਨੇ ਹੇਟੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਤੀਗੀ। ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਹੀ ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ। ਤੇ ਫੇਰ ਇਹਨਾਂ ਨੇ ਉਹ ਕਹੇ ਸਾਨੂੰ ਕਹਿੰਦੇ ਸੀ ਕਿ ਮੇਰੇ ਨਾਲ ਉੱਥੇ ਨੂੰ ਚੱਲੋ। ਮੇਰੇ ਸਹੁਰੇ ਪਰਿਵਾਰ ਕੋਲੋਂ। ਜੋ ਦੋਸੀ ਨਾ ਨੂੰ ਬਾਜੋ ਫਿਰ ਫੋਨ ਕਰਦੇ ਰਹੇ ਨਾ ਮੈਂ ਫੋਨੇ ਬੰਦ ਕਰਤਾ ਜੀ ਆਪਣੀ ਕਿਹੜੀ ਲਿਖਾ ਪੜੀ ਵੀ ਕੀਤੀ ਸਾਰੀ ਤੁਸੀਂ ਹਾਂਜੀ ਇਹਦਾ ਆਪਣਾ ਹੈ ਜੀ ਐਫੀਡਵਿਟ ਹੈ ਆਪਣਾ ਕਿੱਥੇ ਦੇ ਰਹਿਣ ਵਾਲੇ ਨੇ ਕੋਈ ਇਹ ਮਾਛ ਇਹ ਮਾ ਕੁੜੀ ਕਰਨਦੀਪ ਕੌਰ ਮਾਛਵਾੜਾ ਬੈਂਕ ਲੋਨੀ ਦੀ ਰਹਿਣ ਵਾਲੀ ਹੈ ਤੇ ਬੈਠੀ ਕਿੱਥੇ ਹੋਈ ਹੈ ਇਹ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਪਈ ਹੋਈ ਹੈ ਅਮਰਿੰਦਰ ਸਿੰਘ ਦੇ ਹਸਬੰਡ ਦਾ ਨਾਂ ਹੈ ਤੇ ਥੋੜੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ ਕਿੰਨੇ ਪੈਸੇ ਚੁਹੀ ਸੀ ਇਹਨਾਂ ਨੂੰ ਇਹਨਾਂ ਨੂੰ 28 ਲੱਖ ਰੁਪਏ ਚ ਗੱਲ ਹੋਈ ਸੀ ਪਹਿਲਾਂ ਅਡਵਾਂਸ ਇਹਨਾਂ ਤਿੰਨ ਲੱਖ ਰੁਪਈਆ ਲੱਤਾ ਸੀ ਜੀ ਤਿੰਨ ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ ਨਹੀਂ ਇਹਨੇ ਉਸ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ ਥੋੜ ਨੂੰ ਲੱਗਿਆ ਪਤਾ ਕੁਝ ਹਾਂਜੀ ਇੱਕ ਵਾਰ ਇਹਦੇ ਘਰ ਆਈ ਗਈ ਸੀ ਛਾਪੇਮਾਰੀ ਕਰੀ ਆਈ ਇਹਨਾਂ ਦੇ ਤੇ ਹੱਥ ਕੁਝ ਨਹੀਂ ਲੱਗਿਆ ਤਾਂ ਨਹੀਂ ਹਜੇ ਤੱਕ ਇਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗ ਰਿਹਾ ਜੀ ਹੁਣ ਸਣੇ ਬਿਆ ਜੀ ਬਲਵਿੰਦਰ ਸਿੰਘ ਮੁਸ਼ਕਾਵਾਦ ਜੀ ਮੇਰੇ ਬੇਟਾ ਅਰਵਿੰਦਰ ਸਿੰਘ ਨੂੰ ਕੈਨੇਡਾ ਦੇ ਝਾਸੇ ਚ ਲੈ ਲਿਆ ਜੀ ਇਹਨਾਂ ਨੇ ਕਿਰਨਦੀਪ ਗੌਰ ਨੇ ਹਲਫੀਆ ਬਿਆਨ ਦੇ ਕੇ 3 ਲੱਖ ਰੁਪਏ ਨਾਲ ਤੋਂ ਲੁੱਟੇ ਗਏ ਨੇ ਜੀ ਆਈਫੀ ਡਾਟਾ ਦਿੱਤਾ ਹੋਇਆ ਨਾ ਨਹੀਂ ਤੇ ਗੱਲ ਕਰੀਏ ਕਿੰਨੀ ਦੇਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੋਚਿੰਗ ਲੈ ਕੇ ਦਿੱਤਾ ਨਹੀਂ ਕੁਛ ਨਹੀਂ ਲੈ ਕੇ ਦਿੱਤਾ ਜੀ 22 22 6 ਜੀ ਹੈ 2023 ਦੀ ਗੱਲ ਹੈ ਉਹ ਚ ਪਹਿਲੇ ਲੱਤੇ ਆਰਟੀਐਸ ਕਰਾਇਆ ਜੀ ਇਹਨਾਂ ਨੇ ਉਹ ਦਰਖਾਸਤ ਦੇ ਵਿੱਚ ਉਹ ਨੰਬਰ ਵੀ ਦਿੱਤਾ ਹੋਇਆ ਜੀ ਤੇ ਫੇ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਨਹੀਂ ਆਈ ਤੁਹਾਨੂੰ ਕਿਦਾਂ ਲੱਗਿਆ ਵੀ ਤੁਹਾਨੂੰ ਚਾਂਸੇ ਚ ਲਿਆ ਗਿਆ ਥੋੜੀ ਨੂੰ ਧੱਕੀ ਹੋਈ ਆ ਜੋ ਸਾਡੇ ਨਾਲ ਗੱਲ ਕਰਨੋਂ हट ਗਈ ਜੀ ਤੇ ਤੁਸੀਂ ਦਰਖਾਸਤ ਥਾਣੇ ਦਿੱਤੀ ਐਸਐਸਪੀ ਜੀ ਦੇ ਸਾਹਬ ਦੇ ਦਰਖਾਸਤ ਦਿੱਤੀ ਆ ਜੀ 58 2024 ਨੂੰ ਜੀ ਹੁਣ ਪਰਚਾ ਦਰਜ ਹੁਣ ਪਰਚਾ ਦਰਜ ਹੋ ਗਿਆ ਜੀ 420 406 ਤੇ 120 ਵੀ ਹੋ ਗਈ ਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਅਧਿਕਾਰੀ ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ ਘਰ ਜਾਂਦੇ ਨੇ ਤਾਂ ਘਰ ਦੇ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਹੈ ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ ਕੋਈ ਕਾਗਜ਼ ਪੱਤਰ ਨਹੀਂ ਦਿਖਾਈ ਨੇ ਹੁਣ ਟੋਡੇ ਵੱਲ ਮੰਗ ਕੀ ਕੀਤੀ ਜਾ ਰਹੀ ਹੈ ਮੰਗ ਰਹੀ ਹੈ ਸਾਡੇ ਪੈਸੇ ਦਵਾਈ ਜਾਣ ਜੀ ਮੈਂ ਤਾਂ ਵਿਆਜ ਭਾ ਰਿਹਾ ਹਾਂ ਵਿਆਜ ਤੇ ਲਾਸੀ ਭਾ ਹਾਂ ਵਿਆਜ ਤੇ ਲੱਤੇ ਹੋ ਨਹੀਂ ਪੂਰਾ ਵੀ ਸੂਤ ਹੈ ਸਾਡੇ ਕੋਲ ਆਰਟੀਐਸ ਜੀ ਤੋਂ ਗਾਹਾਂ ਵਿਆਜ ਤੇ ਲੱਤੇ ਆਰਟੀਐਸ ਉਹਨੇ ਭਾਇਨੇ ਸਾਨੂੰ ਇਹ ਜਿਹੜੇ ਪੈਸੇ ਤੁਸੀਂ ਇਹ ਤੁਸੀਂ ਪੱਕਿਆਂ 'ਚ ਭੇਜੇ ਨੇ ਆਰਟੀਐਸ ਵਗੈਰਾ ਹਾਂ ਜੀ ਪੱਕਿਆਂ 'ਚ ਭੇਜਦੇ ਨੇ ਠੀਕ ਉਦੋਂ ਨਾਲ ਗੱ ਲਾਸਟ ਗੱਲ ਹੋਈ ਨੂੰ ਜੀ ਮਾਰਚ ਚ ਹੋਈ ਹੈ ਜੀ ਹਾਂਜੀ ਹਾਂਜੀ ਉਦੋਂ ਕੀ ਅਸ਼ਵਾਸ਼ਣ ਦਿੱਤਾ ਸੀ ਉਹਨੇ ਤੁਹਾਨੂੰ ਜੀ ਤੁਹਾਡੇ ਸਾਰੇ ਪੈਸੇ ਦਵਾਂਗੀ ਸਨੇ ਵਿਆਹ ਤੇ ਤੁਹਾਡੇ ਪੈਸੇ ਵਾਪਸ ਕਰਾਂਗੀ ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ ਤੇ ਰੇਡ ਕਰੋ ਮੇਰੀ ਸਹੁਰੇ ਪਰਿਵਾਰ ਨਾਲ ਅਣਮਨ ਹੋ ਗਈ ਹੈ ਵੀ ਤੁਸੀਂ ਉਹਦੇ ਪਰਚਾ ਦਰਜ ਕਰਾਓ ਤੇ ਪਹਿਲਾਂ ਵੀ ਕਹਿੰਦੀ ਪਰਚਾ ਦਰਜ ਹੈ ਇਹੀ ਮਾਮਲੇ ਦੇ ਵਿੱਚ ਹਾਂਜੀ ਹਾਂਜੀ ਤੁਸੀਂ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਸੰਪਰਕ ਕਰਨ ਨੂੰ ਛੱਡ ਗਈ ਫੋਨੇ ਬੰਦ ਕਰਤੇ ਜੀ ਇਹ ਮੁਸ਼ਕਲ ਬਾਤ ਦੇ ਸੀ ਜੀ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੋ ਕਿੰਨੇ ਪੈਸੇ ਆਂਦਾ ਸੀਗੇ ਜੀ 3 ਲੱਖ ਰੁਪਏ ਲਏ ਇਹਨਾਂ ਨੇ ਜੀ 3 ਲੱਖ 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ 3 ਲੱਖ ਰੁਪਏ ਐਡਵਾਂਸ ਮੰਗਿਆ ਸੀ ਉਹਦੀ ਆਰਟੀਜੀਐਸ ਆਪਣੇ ਹਸਬੰਡ ਦੇ ਨਾਮ ਤੇ ਕਰਾ ਦਿੱਤੀ ਸੀ ਜੀ ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ ਛਾਪੇਮਾਰੀ ਹੋ ਰਹੀ ਹੈ ਤੋਰ ਘਰੇ ਲੋਕ ਲਗਾ ਕੇ ਬੱਜੇ ਹੋਏ ਨੇ ਤੁਨੇ ਕੋਈ ਪਹਿਲਾਂ ਵੀ ਮਾਮਲਾ ਦਰਜ ਜਾਂ ਕੁਛ ਆਇਆ ਜੀ ਹਰਤਾਲ ਚ ਉਹਨਾਂ ਦੇ ਘਰ ਤੇ ਕੀ ਜਾਂ ਉਹਨਾਂ ਤੇ ਕੋਈ ਅਲੱਗ ਹਲੇ ਰਿਕਾਰਡ ਖੰਗੜ ਰਹੇ ਆ ਉਹਦਾ ਅੱਛਾ ਇਹ ਕਟਨਾਵਾ ਲੈ ਕੇ ਤੁਹਾਡੇ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ ਮੈਨੂੰ ਦਿਓ ਇਜਾਜ਼ਤ ਧੰਨਵਾਦ ਤੁਸੀਂ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ